ਓਕੇ। ਦੱਸ, ਮੈਨੂੰ ਡਿਆ ਵਾ ਫੋਨ ਕਰਨ ਵੀ ਤੂੰ ਕੁੜੀ ਨੂੰ ਕਰ, ਹੋਰ ਜਹਿਮਤ ਜੀ ਮੇਰੇ ਪੱਲੇ ਪੈ ਗਈ।
Two one
daddy ਨਾ ਨੇ ਹੁਣ ਇੱਥੇ।
ਕਿੰਨੂੰ ਰਜਾਈ ਪਾਈ?
ਇਹ ਆਈ ਲੈ ਬਾਈ ਕੋਈ ਨਾ।
ਅੱਛਾ।
ਆਏ ਹੋਏ।
two one
ਹੋਰ ਹੀ ਸਿਆਪਾ ਗੱਲ ਚ ਪਾਤਾ ਵਾ।
ਆਏ ਹਾਏ, ਇਕੱਲੇ ਬੋਲੀ ਜਾਂਦੇ, ਕੀ ਗੱਲ ਹੋ ਗਈ ਆ?
ਯਾਰ ਕੱਲੇ ਨੇ ਕੀ ਬੋਲਣਾ ਵਾ, ਡੈਡੀ ਦਾ ਡਿਆ ਫੋਨ ਆਉਣ।
ਕੀ ਕਹਿੰਦੇ ਆ?
ਡਿਆ ਹੋਰ ਹੀ ਸਿਆਪਾ ਗੱਲ ਪਾਤਾ ਵਾ। ਦੱਸ ਮੈਂ ਇਹਨੂੰ ਨੰਬਰ ਕਿੱਥੋਂ ਦਵਾਂ?
ਆਏ ਹਾਏ, ਕੀ ਹੋ ਗਿਆ? ਇਕੱਲੇ ਕੋ ਬੋਲੀ ਜਾਂਦੇ ਆ?
ਉਹ ਯਾਰ ਡੈਡੀ ਦਾ ਆਉਣ ਡਿਆ ਫੋਨ।
ਅੱਛਾ।
ਉਹ ਕਹਿਣ ਡਿਆ ਵੀ ਮੈਨੂੰ ਦਫ਼ਤਰ ਵਾਲਿਆਂ ਦਾ ਨੰਬਰ ਦੇ।
ਇਹਦੇ ਵਿੱਚ ਹੁਣ ਮੇਰੀ ਤਾਂ ਕੋਈ ਗਲਤੀ ਨਹੀਂ ਹੈਗੀ, ਨਹੀਂ ਲੱਗੇ ਤੇ।
ਹੈਂ?
ਹੈਂ?
one.
ਮੈਨੂੰ ਹੁਣ ਇਹ ਦੱਸੋ ਵੀ ਮੇਰੀ ਇਹਦੇ ਵਿੱਚ ਕੀ ਗਲਤੀ ਆ?
ਉਹ ਯਾਰ ਗਲਤੀ ਤੇਰੀ ਨੀ ਤੇ ਹੋਰ ਕਿਹਦੀ ਆ? ਮ- ਤੂੰ ਮੰਮੀ ਨੂੰ ਚੱਜ
ਮਾਮਾ ਮਾਮਾ ਮਾਮਾ।
ਬਾਪੂ ਨਾ ਮਾਨ ਰਜਾਈਆਂ ਪੈਕ।
ਮੈਨੂੰ ਹੁਣ ਇਹ ਦੱਸੋ ਯਾਰ, ਕੀ ਕਰਦੇ ਆ ਵੀ ਦੱਸ।
ਚਲੋ ਯਾਰ, ਚਲੋ ਚਲੋ।
ਮੈਨੂੰ ਇਹ ਦੱਸੋ ਵੀ ਮੇਰੀ ਹੁਣ ਇਹਦੇ ਵਿੱਚ ਕੀ ਗਲਤੀ ਆ?
ਯਾਰ ਮੇਰੀ ਗੱਲ ਸੁਣ, ਤੂੰ ਮੰਮੀ ਨੂੰ ਕਰ ਫੋਨ, ਠੀਕ ਆ ਨਾ?
ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਇਸ ਘਰ ਵਿੱਚ ਆਉਂਦੀ ਨਾ। ਪਹਿਲਾਂ ਕਹਿੰਦੇ ਸੀ ਗੱਡੀਆਂ ਬੜੀਆਂ, ਉਹ ਬੜਾ, ਜੇ ਬੜਾ ਫਲਾ ਅ- ਆ। ਪਹਿਲਾਂ ਤੇ ਫੜਾਂ ਹੀ ਬੜੀਆਂ ਮਾਰਦੇ ਸੀ, ਗੱਲਬਾਤ ਕਾਦੀ ਹੋਣੀ ਆ? ਤੁਸੀਂ ਵੀ ਸਾਨੂੰ ਫਸਾ ਹੀ ਛੱਡਿਆ ਵਾ ਇੱਥੇ ਯਾਰ ਗੱਲ। ਮੰਮੀ ਜੀ, ਤੁਸੀਂ ਤਾਂ ਮੈਨੂੰ ਫਸਾ ਹੀ ਛੱਡਿਆ ਵਾ ਇੱਥੇ। ਮੰਮੀ ਜੀ, ਤੁਸੀਂ ਤਾਂ ਸਾਨੂੰ ਫਸਾ ਹੀ ਦਿੱਤਾ ਵਾ ਇੱਥੇ ਗੱਲ।
ਨਹੀਂ ਹੈ ਮੇਰੇ ਭਰਾ ਦੇ ਇੰਨੇ ਕਿੱਲੇ ਤੇ ਇੰਨੇ ਕਿੱਲੇ, ਤੇ ਤੂੰ ਵੀ ਮੰਗ ਅੱਧੀ, ਉਹਨੂੰ ਕਹਿ ਅੱਧ ਕਰਕੇ ਦੇ। ਹੁਣ ਅਗਲਿਆਂ ਦੀ ਸੋਚ ਕੀ ਆ ਤੇ ਕੀ ਕਰੀਏ ਹੁਣ? ਸਾਰੇ ਨੇ ਨਾ ਸੋਚ ਹੁੰਦੀ ਐਦਾਂ ਦੀਆਂ ਤੁਸੀਂ ਮੇਰੇ ਮਾਰ।
ਸਾਰੇ ਨਹੀਂ ਨਾ ਧੀਆਂ ਪੁੱਤਾਂ ਨੂੰ ਬਰਾਬਰ ਸਮਝਦੇ।
ਇੱਧਰ ਵੇਖੋ, ਮੈਂ ਇੰਨਾ ਕਹਿ ਸਕਦੀ ਆ ਨਾ ਮੰਮੀ ਜੀ, ਅਸੀਂ ਨਾ ਕਿਸੇ ਨੂੰ ਕਰਦੇ ਆ ਨਾ ਕਰਾਉਂਦੇ ਆ, ਕਣਕ ਵੱਢਣੀ ਆ ਤੇ ਆਪਣੀ ਆਪਣੀ ਬੀਜੋ।
ਜੋਤ, ਕੀ ਕਰਨ ਡਈ ਆ?
ਕੁਛ ਨਹੀਂ ਮੰਮੀ ਜੀ, ਰੋਟੀ ਬਣਾ ਕੇ ਫ੍ਰੀ ਹੋਈ ਸੀ।
ਅੱਛਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ ਤੇ ਮੇਰੀ ਧੀ ਮੇਰੀ ਗੱਲ ਦਾ ਗੁੱਸਾ ਨਾ ਕਰੀ। ਵਾਧੂ ਪੈਸੇ ਤੇ ਨਹੀਂ ਦੇਣੇ, ਜੋ ਬਣਦਾ ਉਹੀ ਦੇਣਾ ਵਾ।
ਫਿਰ ਅਸੀਂ ਫਸਲ ਤੋਂ ਬਾਅਦ ਵੇਖ ਲਾਂਗੇ, ਦੇਣੇ ਹੋਣਗੇ ਠੀਕ ਆ, ਨਹੀਂ ਤੇ ਹੁਣ ਅਸੀਂ ਹੁਣੇ ਛੱਡ ਦਿੰਨੇ ਆ, ਹੁਣ ਹੈ ਨਹੀਂ ਸਾਡੇ ਕੋਲ।
ਜੇ ਹੁਣ ਨਾ ਦੋਗੇ, ਚਾਰ ਭੈਣ ਭਰਾ ਲਿਆਊਗਾ, ਫੇਰ ਚੰਗੇ ਰਹੋਗੇ ਸਾਰਿਆਂ ਦੇ ਵਿੱਚ?
ਅਸੀਂ ਪਹਿਲੀ ਛੱਡ ਦਿੰਨੇ ਆ, ਅਸੀਂ ਭੈਣ ਭਰਾ ਕਿਉਂ ਇਕੱਠੇ ਕਰਨੇ ਆ? ਹਾਏ ਲੰਬਾ ਹੋ ਜਾ। ਪਹਿਲੀ ਦੀ ਗੱਲ ਆ ਨਾ ਮੰਮੀ ਜੀ, ਵੇਲ ਮੰਮੀ ਹੱਸ ਪਈ ਹੁਣ, ਮੈਨੂੰ ਪਤਾ ਹੈ।
ਬੜਾ ਵਧੀਆ ਸੀਨ ਤੁਰਿਆ ਸੀ।
ਮੰਮੀ ਨੇ ਤੂੰ ਪਾ ਦੇਣਾ। ਚਲੋ ਮੰਮੀ ਜੀ, ਅਸੀਂ ਪਹਿਲੀ ਛੱਡ ਹੀ ਦਿੰਨੇ ਆ, ਭੈਣ ਭਰਾ ਕਿਉਂ ਇਕੱਠੇ ਕਰਕੇ ਕਲੇਸ਼ ਪਾਉਣਾ ਵਾ? ਨਾਲੇ ਸ਼ਰੀਕੇ ਨੂੰ ਦੱਸਾਂਗੇ। ਦੂਜੀ ਗੱਲ ਇਹ ਆ, ਜੇ ਉਹਨੂੰ ਆਉਂਦੀ ਸਹੁਰਿਆਂ ਤੋਂ ਤੇ ਲੈ ਆਵੇ ਜੀ। ਉਹੀ ਗੱਲਾਂ, ਜਿਹੜਾ ਬੰਦਾ ਦੱਬਦਾ ਉਹਨੂੰ ਦਬਾਈ ਜਾਓ ਵਾਰੀ-ਵਾਰੀ।
Two one.
Raman, Raman.
ਮੈਂ ਨਹੀਂ, ਮੈਂ ਕੰਟਰੋਲ ਕਰਕੇ ਬਹਿ ਜਾ।
Two one.
ਘਰ ਆਏ ਤੁਸੀਂ ਲੇਬਰ ਦਾ ਪਤਾ ਮਿਲ ਗਈ ਲੇਬਰ ਕਿੱਦਾਂ?
ਨਹੀਂ ਲੈ ਰਮਨ।
ਹਾਂਜੀ ਆ ਗਈ ਜੇ। ਪੈ ਗਿਆ ਵਾ ਨਾ।
ਓਏ ਉਹਦੇ ਕਰਕੇ ਹੀ ਆ ਕਿ
ਉਹੀ ਗੱਲ ਵਾ ਨਾ, ਘਰ ਕਪੱਤ ਪਾ ਕੇ ਬਹਿ ਰਹੇ। ਜੇ ਉਹ ਲੇਬਰ ਵੱਲ ਜਾਂਦੇ ਤੇ ਟਾਈਮ ਨਾਲ ਗੰਨਾ ਸੁੱਟਿਆ ਜਾਂਦਾ ਤੇ ਕਣਕ ਬੀਜਣ ਵਾਲੇ ਬੰਦੇ ਉਹਦੇ ਵਿੱਚ।
ਹੂੰ ਬਸ ਆ ਗਿਆ ਜੀ।
ਇੱਧਰ ਕੱਟੀ ਆਇਓ।
ਰਮਨ।
ਮੇਰੀ ਗੱਲ ਸੁਣੋ, ਲੇਬਰ ਦਾ ਇੰਤਜ਼ਾਮ ਹੋਇਆ ਵਾ ਕਿ ਨਹੀਂ?
ਪਰ ਇਹ ਵੇਲੇ ਤੇ ਜ਼ੋਰ ਜਿਹਾ ਨਾ ਉਹ।
ਕੋਈ ਗੱਲ ਨਹੀਂ, ਜ਼ੋਰ ਘਟ ਜਾਂਦਾ ਹੁੰਦਾ। ਕੀ ਆਂਦੇ ਹੁੰਦੇ, ਟੁਕੜੇ ਖਾਦੇ ਦਿਨ ਵਲਾਏ, ਕੱਪੜੇ ਪਾਟੇ ਘਰਾਂ ਨੂੰ ਆਏ, ਘਰਾਂ ਨੂੰ ਆਉਣਾ। ਕੱਟੀ।
ਨਹੀਂ।
ਉਹ ਤੇ ਦੋਵੇਂ ਜੀ ਫੇਰ ਚੰਗੇ ਆ ਜਿਨ੍ਹਾਂ ਨੇ ਫੇਰ ਇਹਨਾਂ ਦੀ ਪੈਲੀ ਲੱਲੀ ਆ। ਜੇ ਇਹਦੀ ਘਰ ਦੀ ਹੁੰਦੀ ਨਾ।
ਚਲੋ ਇਦਾਂ ਕਰਿਓ ਨਾ, ਮੈਨੂੰ ਫੀਸ ਦਾ ਸਾਰਾ ਪਤਾ ਕਰਕੇ ਨਾ ਤੇ ਮੈਨੂੰ ਦੱਸ ਦਿਓ। ਹਾਂ ਨਹੀਂ ਨਹੀਂ, ਜੇ ਪ੍ਰੀ ਨਰਸਰੀ ਕਲਾਸਾਂ ਕਰਾਉਣੀਆਂ ਫੇਰ ਤੇ ਪਹਿਲਾਂ ਹੀ ਪਾਉਣਾ ਪੈਣਾ ਵਾ।
ਏਦਾਂ ਕਰਨਾ, ਸਾਬੀ ਨੂੰ ਫੋਨ ਲਾਉਣਾ ਵਾ।
ਦੋ ਇੱਕ।
ਕੋਈ ਗੱਲ ਨਹੀਂ, ਮੈਂ ਗੱਲ ਕਰ ਲੈਣਾ ਉਹਨਾਂ ਨਾਲ।
ਚਲੋ ਠੀਕ ਆ ਫਿਰ, ਟਾ- ਗੱਲ ਕਰ ਲਿਓ।
ਹਾਂ ਨਿਕਲ ਗਿਆ ਈ, ਨਿਕਲ ਗਿਆ ਈ ਕਵੇ।
ਦੁਬਾਰਾ ਲੈ ਭਾਜੀ ਕੱਟਿਓ ਜੀ।
ਗੱਲ ਕੰਨ ਨਹੀਂ। ਇੱਕ।
ਉਹ ਮੈਂ ਕਰ ਲੈਣਾ ਗੱਲ ਉਹਨਾਂ ਨਾਲ, ਤੂੰ ਜਾ ਥੱਲੇ।
ਚਲੋ ਠੀਕ ਆ ਫਿਰ, ਕਰ ਲਿਓ ਹੁਣ।
ਕੋਈ ਨਹੀਂ, ਜੋਬਨ ਮੈਨੂੰ ਟੱਕਰੂਗਾ ਤੇ ਮੈਂ ਕਰ ਲੂੰਗਾ ਗੱਲ ਉਹਨਾਂ ਆਪੇ।
ਮੁੜ ਕੇ ਦੱਸਿਓ ਫਿਰ ਮੈਨੂੰ ਹਨਾ।
ਕੋਈ ਗੱਲ ਨਹੀਂ, ਮੈਂ ਦੱਸ ਦਿੰਦਾ। ਪੈਸੇ ਤੇ ਉਹਨਾਂ ਦੇ ਹੀ ਦੇਣੇ ਆ ਜਦੋਂ ਠੇਕੇ ਤੇ ਲੈ ਹੀ ਲਈ ਦੇ।
ਹਾਏ ਵੇਖੋ ਆ ਕਿਦਾਂ ਜਿੱਦਾਂ ਨਾ।
ਇੱਥੇ ਉੱਪਰ ਠੰਡ ਜੀ ਖਲੋਤੇ ਜੇ।
ਉਹ ਮੈਂ ਵੇਖਣ ਡਿਆ ਥੱਲੇ ਦਿਲ ਨਹੀਂ ਲੱਗਣਾ, ਮੈਂ ਚੱਲ ਕੋਠੇ ਚੱਲ ਜਾਂਦੇ ਆ।
ਇਹ ਕਿ ਮੈਂ ਦੱਸਦਾ ਤੁਹਾਨੂੰ।
ਕੋਈ ਨਹੀਂ, ਨਾਲੇ ਮੈਂ ਤੇਰੀ ਮਾਂ ਨੂੰ ਵੀ ਦੱਸਦਾ। ਦੱਸ।
ਕੱਟ ਲਓ। ਕਿੰਨੇ ਮਿੰਟ ਦਾ ਆ?
ਚੱਲ ਚੇਤੇ ਕਰ ਲਾ।
ਨਹੀਂ ਨਾ ਕਰੇਗਾ ਫੇਰ ਬਸ ਕਰੋ।
ਠੀਕ ਹੈ ਜੀ।
ਨਹੀਂ ਹੈ ਮੇਰੇ ਭਰਾ ਦੇ ਇੰਨੇ ਕਿੱਲੇ ਤੇ ਇੰਨੇ ਕਿੱਲੇ ਤੇ ਤੂੰ ਵੀ ਮੰਗ ਲੈ ਅੱਧੀ, ਉਹਨੂੰ ਕਹਿ ਅੱਧ ਕਰਕੇ ਦੇ। ਹੁਣ ਅਗਲਿਆਂ ਦੀ ਸੋਚ ਇਹੋ ਆ ਤੇ ਕੀ ਕਰੀਏ ਹੁਣ, ਸਾਰਿਆਂ ਦੇ ਨਾ ਸੋਚ ਹੁੰਦੀ ਐਦਾਂ ਦੀਆਂ ਤੁਸੀਂ ਮੇਰੇ ਮਾਰ
ਤੇ ਮੈਂ ਇੱਥੇ ਕਹਿ ਦੂੰਗੀ, ਇੱਧਰ ਵੇਖੋ, ਮੈਂ ਇੰਨਾ ਕਹਿ ਸਕਦੀ ਆ ਨਾ ਮੰਮੀ ਜੀ, ਅਸੀਂ ਨਾ ਕਿਸੇ ਨੂੰ ਕਰਦੇ ਆ ਨਾ ਕਰਾਉਂਦੇ ਆ,
ਸਾਰੇ ਨੀ ਨਾ ਧੀਆਂ ਪੁੱਤਾਂ ਨੂੰ ਬਰਾਬਰ ਸਮਝਦੇ।
ਆਹ
ਕਣਕ ਵੱਢਣੀ ਆ ਤੇ ਆਪਣੀ ਆਪਣੀ ਬੀਜੋ।
ਜੋਤ ਕੀ ਕਰਨ ਡਈ ਆ?
ਕੁਛ ਨਹੀਂ ਮੰਮੀ ਜੀ, ਰੋਟੀ ਬਣਾ ਕੇ ਫ੍ਰੀ ਹੋਈ ਸੀ।
ਅੱਛਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ ਤੇ ਮੇਰੀ ਧੀ ਮੇਰੀ ਗੱਲ ਦਾ ਗੁੱਸਾ ਨਾ ਕਰੀ। ਵਾਧੂ ਪੈਸੇ ਤੇ ਨਹੀਂ ਦੇਣੇ, ਜੋ ਬਣਦਾ ਉਹੀ ਦੇਣਾ ਵਾ।
ਫਿਰ ਅਸੀਂ ਫਸਲ ਤੋਂ ਬਾਅਦ ਵੇਖ ਲਾਂਗੇ, ਦੇਣੇ ਹੋਣਗੇ ਠੀਕ ਆ, ਨਹੀਂ ਤੇ ਹੁਣ ਅਸੀਂ ਹੁਣੇ ਛੱਡ ਦਿੰਨੇ ਆ, ਹੁਣ ਹੈ ਨਹੀਂ ਸਾਡੇ ਕੋਲ।
ਜੇ ਹੁਣ ਨਾ ਦੋਗੇ, ਚਾਰ ਭੈਣ ਭਰਾ ਲਿਆਊਗਾ, ਫੇਰ ਚੰਗੇ ਰਹੋਗੇ ਸਾਰਿਆਂ ਦੇ ਵਿੱਚ?
ਅਸੀਂ ਪਹਿਲੀ ਛੱਡ ਦਿੰਨੇ ਆ, ਅਸੀਂ ਭੈਣ ਭਰਾ ਕਿਉਂ ਇਕੱਠੇ ਕਰਨੇ ਆ? ਹਾਏ ਲੰਬਾ ਹੋ। ਪਹਿਲੀ ਦੀ ਗੱਲ ਆ ਨਾ ਮੰਮੀ ਜੀ, ਵੇਲ ਮੰਮੀ ਹੱਸ ਪਈ ਹੁਣ, ਮੈਨੂੰ ਪਤਾ ਹੈ ਮੰਮੀ ਨੇ ਤੂੰ ਪਾ ਦੇਣਾ।
ਬੜਾ ਵਧੀਆ ਸੀਨ ਤੁਰਿਆ ਸੀ।
ਚਲੋ ਮੰਮੀ ਜੀ, ਅਸੀਂ ਪਹਿਲੀ ਛੱਡ ਹੀ ਦਿੰਨੇ ਆ, ਭੈਣ ਭਰਾ ਕਿਉਂ ਇਕੱਠੇ ਕਰਕੇ ਕਲੇਸ਼ ਪਾਉਣਾ ਵਾ? ਨਾਲੇ ਸ਼ਰੀਕੇ ਨੂੰ ਦੱਸਾਂਗੇ। ਦੂਜੀ ਗੱਲ ਇਹ ਆ, ਜੇ ਉਹਨੂੰ ਆਉਂਦੀ ਸਹੁਰਿਆਂ ਤੋਂ ਤੇ ਲੈ ਆਵੇ ਜੀ। ਉਹੀ ਗੱਲਾਂ, ਜਿਹੜਾ ਬੰਦਾ ਦੱਬਦਾ ਉਹਨੂੰ ਦਬਾਈ ਜਾਓ ਵਾਰੀ-ਵਾਰੀ।
ਰਮਨ, ਰਮਨ।
ਮੈਂ ਨਹੀਂ, ਮੈਂ ਕੰਟਰੋਲ ਕਰਕੇ ਬਹਿ ਜਾ।
ਘਰ ਆਏ ਤੁਸੀਂ ਲੇਬਰ ਦਾ ਪਤਾ ਮਿਲ ਗਈ ਲੇਬਰ ਕਿੱਦਾਂ?
ਨਹੀਂ ਲੈ। ਰਮਨ।
ਹਾਂਜੀ, ਆ ਗਈ ਜੇ। ਪੈ ਗਿਆ ਵਾ ਨਾ।
ਓਏ, ਉਹਦੇ ਕਰਕੇ ਹੀ ਆ ਕਿ।
ਉਹੀ ਗੱਲ ਵਾ ਨਾ, ਘਰ ਕਪੱਤ ਪਾ ਕੇ ਬਹਿ ਰਹੇ। ਜੇ ਉਹ ਲੇਬਰ ਵੱਲ ਜਾਂਦੇ ਤੇ ਟਾਈਮ ਨਾਲ ਗੰਨਾ ਸੁੱਟਿਆ ਜਾਂਦਾ ਤੇ ਕਣਕ ਬੀਜਣ ਵਾਲੇ ਬਣਦੇ ਉਹਦੇ ਵਿੱਚ।
ਹੂੰ ਬਸ ਆ ਗਿਆ ਜੀ।
ਇੱਧਰ ਕੱਟੀ ਆਇਓ।
ਰਮਨ।
ਮੇਰੀ ਗੱਲ ਸੁਣੋ, ਲੇਬਰ ਦਾ ਇੰਤਜ਼ਾਮ ਹੋਇਆ ਵਾ ਕਿ ਨਹੀਂ?
ਪਰ ਇਹ ਵੇਲੇ ਤੇ ਜ਼ੋਰ ਸਿਆ ਨਾ ਉਹ।
ਕੋਈ ਗੱਲ ਨਹੀਂ, ਜ਼ੋਰ ਘਟ ਜਾਂਦਾ ਹੁੰਦਾ। ਕੀ ਆਂਦੇ ਹੁੰਦੇ, ਟੁਕੜੇ ਖਾਦੇ ਦਿਨ ਵਲਾਏ, ਕੱਪੜੇ ਪਾਟੇ ਘਰਾਂ ਨੂੰ ਆਏ, ਘਰਾਂ ਨੂੰ ਆਉਣਾ ਕੱਟੀ।
ਨਹੀਂ।
ਉਹ ਤੇ ਦੋਵੇਂ ਜੀ ਫੇਰ ਚੰਗੇ ਆ ਜਿਨ੍ਹਾਂ ਨੇ ਫੇਰ ਇਹਨਾਂ ਦੀ ਪੈਲੀ ਲੱਲੀ ਆ। ਜੇ ਇਹਦੀ ਘਰ ਦੀ ਹੁੰਦੀ ਨਾ।
ਚਲੋ ਇਦਾਂ ਕਰਿਓ ਨਾ, ਮੈਨੂੰ ਫੀਸ ਦਾ ਸਾਰਾ ਪਤਾ ਕਰਕੇ ਨਾ ਤੇ ਮੈਨੂੰ ਦੱਸ ਦਿਓ। ਹਾਂ, ਨਹੀਂ ਨਹੀਂ, ਜੇ ਪ੍ਰੀ ਨਰਸਰੀ ਕਲਾਸਾਂ ਕਰਾਉਣੀਆਂ ਫੇਰ ਤੇ ਪਹਿਲਾਂ ਹੀ ਪਾਉਣਾ ਪੈਣਾ ਵਾ।
ਏਦਾਂ ਕਰਨਾ, ਸਾਬੀ ਨੂੰ ਫੋਨ ਲਾਉਣਾ ਵਾ।
ਦੋ ਇੱਕ।
ਕੋਈ ਗੱਲ ਨਹੀਂ, ਮੈਂ ਗੱਲ ਕਰ ਲੈਣਾ ਉਹਨਾਂ ਨਾਲ।
ਚਲੋ ਠੀਕ ਆ, ਫਿਰ ਟਾ- ਗੱਲ ਕਰ ਲਿਓ।
ਹਾਂ, ਨਿਕਲ ਗਿਆ ਈ, ਨਿਕਲ ਗਿਆ ਈ ਕਵੇ।
ਦੁਬਾਰਾ ਲੈ ਭਾਜੀ ਕੱਟਿਓ ਜੀ।
ਗੱਲ ਕੰਨ ਨਹੀਂ। ਇੱਕ।
ਉਹ ਮੈਂ ਕਰ ਲੈਣਾ ਗੱਲ ਉਹਨਾਂ ਨਾਲ, ਤੂੰ ਜਾ ਥੱਲੇ।
ਚਲੋ ਠੀਕ ਆ, ਫਿਰ ਕਰ ਲਿਓ ਹੁਣ।
ਕੋਈ ਨਹੀਂ, ਜੋਬਨ ਮੈਨੂੰ ਟੱਕਰੂਗਾ ਤੇ ਮੈਂ ਕਰ ਲੂੰਗਾ ਗੱਲ ਉਹਨਾਂ ਨਾਲ।
ਮੁੜ ਕੇ ਦੱਸਿਓ ਫਿਰ ਮੈਨੂੰ ਹਨਾ।
ਕੋਈ ਗੱਲ ਨਹੀਂ, ਮੈਂ ਦੱਸ ਦਿੰਦਾ। ਪੈਸੇ ਤੇ ਉਹਨਾਂ ਦੇ ਹੀ ਦੇਣੇ ਆ ਜਦੋਂ ਠੇਕੇ ਤੇ ਲੈ ਹੀ ਲਈ ਤੇ।
ਹਾਏ ਵੇਖੋ ਆ ਕਿਦਾਂ ਜਿੱਦਾਂ ਨਾ।
ਇੱਥੇ ਉੱਪਰ ਠੰਡ ਜੀ ਖਲੋਤੇ ਜੇ।
ਉਹ ਮੈਂ ਵੇਖਣ ਡਿਆ ਥੱਲੇ ਦਿਲ ਨਹੀਂ ਲੱਗਣਾ, ਮੈਂ ਚੱਲ ਕੋਠੇ ਚੱਲ ਜਾਂਦੇ ਆ।
ਇਹ ਕਿ ਮੈਂ ਦੱਸਦਾ ਤੁਹਾਨੂੰ।
ਕੋਈ ਨਹੀਂ, ਨਾਲੇ ਮੈਂ ਤੇਰੀ ਮਾਂ ਨੂੰ ਵੀ ਦੱਸਦਾ। ਦੱਸ।
ਕੱਟ ਲਓ। ਕਿੰਨੇ ਮਿੰਟ ਦਾ ਆ?
ਚੱਲ ਚੇਤੇ ਕਰ ਲਾ।
ਨਹੀਂ ਨਾ ਕਰੇਗਾ ਫੇਰ ਬਸ ਕਰੋ।
ਠੀਕ ਹੈ ਜੀ, ਓਕੇ। ਦੱਸ, ਮੈਨੂੰ ਡਿਆ ਵਾ ਫੋਨ ਕਰਨ ਵੀ ਤੂੰ ਕੁੜੀ ਨੂੰ ਕਰ। ਹੋਰ ਜਹਿਮਤ ਜੀ ਮੇਰੇ ਪੱਲੇ ਪੈ ਗਈ।
ਦੋ ਇੱਕ।
ਡੈਡੀ ਨਾ ਨੇ ਹੁਣ ਇੱਥੇ
ਕਿੰਨੀ ਰਜਾਈ ਪਾਈ?
ਇਹ ਆਈ ਲੈ ਬਾਈ ਕੋਈ ਨਾ।
ਅੱਛਾ।
ਆਏ ਹੋਏ,
ਦੋ ਇੱਕ।
ਹੋਰ ਹੀ ਸਿਆਪਾ ਗੱਲ ਚ ਪਾਤਾ ਵਾ।
ਆਏ ਹਾਏ, ਇਕੱਲੇ ਬੋਲੀ ਜਾਂਦੇ, ਕੀ ਗੱਲ ਹੋ ਗਈ ਆ?
ਯਾਰ ਕੱਲੇ ਨੇ ਕੀ ਬੋਲਣਾ ਵਾ, ਡੈਡੀ ਦਾ ਡਿਆ ਫੋਨ ਆਉਣ।
ਕੀ ਕਹਿੰਦੇ ਆ?
ਦਿਦਿਆ ਹੋਰ ਹੀ ਸਿਆਪਾ ਗੱਲ ਪਾਤਾ ਵਾ। ਦੱਸ ਮੈਂ ਇਹਨੂੰ ਨੰਬਰ ਕਿੱਥੋਂ ਦਵਾਂ?
ਆਏ ਹਾਏ, ਕੀ ਹੋ ਗਿਆ? ਇਕੱਲੇ ਕੋ ਬੋਲੀ ਜਾਂਦੇ ਆ?
ਉਹ ਯਾਰ ਡੈਡੀ ਦਾ ਆਉਣ ਡਿਆ ਫੋਨ, ਉਹ ਕਹਿਣ ਡਿਆ ਵੀ ਮੈਨੂੰ ਦਫ਼ਤਰ ਵਾਲਿਆਂ ਦਾ ਨੰਬਰ ਦੇ।
ਅੱਛਾ। ਇਹਦੇ ਵਿੱਚ ਹੁਣ ਮੇਰੀ ਤਾਂ ਕੋਈ ਗਲਤੀ ਨਹੀਂ ਹੈਗੀ, ਨਹੀਂ ਲੱਗੇ ਤੇ।
ਹੈਂ?
ਹੈਂ?
ਇੱਕ।
ਮੈਨੂੰ ਹੁਣ ਇਹ ਦੱਸੋ ਵੀ ਮੇਰੀ ਇਹਦੇ ਵਿੱਚ ਕੀ ਗਲਤੀ ਆ?
ਉਹ ਯਾਰ ਗਲਤੀ ਤੇਰੀ ਨੀ ਤੇ ਹੋਰ ਕਿਹਦੀ ਆ? ਮ- ਤੂੰ ਮੰਮੀ ਨੂੰ ਚੱਜ ਮੰਮਾ
ਮਾਮਾ ਮਾਮਾ ਮਾਮਾ।
ਬਾਪੂ ਨਾ ਬਣ ਰਜਾਈਆਂ ਪੈਕ।
ਮੈਨੂੰ ਹੁਣ ਇਹ ਦੱਸੋ ਯਾਰ, ਕੀ ਕਰਦੇ ਆ ਵੀ ਦੱਸ।
ਚਲੋ ਯਾਰ, ਚਲੋ ਚਲੋ।
ਮੈਨੂੰ ਇਹ ਦੱਸੋ ਵੀ ਮੇਰੀ ਹੁਣ ਇਹਦੇ ਵਿੱਚ ਕੀ ਗਲਤੀ ਆ?
ਯਾਰ ਮੇਰੀ ਗੱਲ ਸੁਣ, ਤੂੰ ਮੰਮੀ ਨੂੰ ਕਰ ਫੋਨ, ਠੀਕ ਆ ਨਾ?
ਮੈਨੂੰ ਪਹਿਲਾਂ ਪਤਾ ਹੁੰਦਾ, ਮੈਂ ਇਸ ਘਰ ਵਿੱਚ ਆਉਂਦੀ ਨਾ। ਪਹਿਲਾਂ ਕਹਿੰਦੇ ਸੀ ਗੱਡੀਆਂ ਬੜੀਆਂ, ਉਹ ਬੜਾ, ਜੇ ਬੜਾ ਫਲਾ ਅ, ਅ, ਪਹਿਲਾਂ ਤੇ ਫੜਾਂ ਹੀ ਬੜੀਆਂ ਮਾਰਦੇ ਸੀ, ਗੱਲਬਾਤ ਕਾਦੀ ਹੋਣੀ ਆ? ਤੁਸੀਂ ਵੀ ਸਾਨੂੰ ਫਸਾ ਹੀ ਛੱਡਿਆ ਵਾ ਇੱਥੇ ਯਾਰ ਗੱਲ। ਮੰਮੀ ਜੀ, ਤੁਸੀਂ ਤਾਂ ਮੈਨੂੰ ਫਸਾ ਹੀ ਛੱਡਿਆ ਵਾ ਇੱਥੇ। ਮੰਮੀ ਜੀ, ਤੁਸੀਂ ਤਾਂ ਸਾਨੂੰ ਫਸਾ ਹੀ ਦਿੱਤਾ ਵਾ ਇੱਥੇ ਗੱਲ।